ਇਸ ਵੇਲੇ ਪੂਰਾ ਭਾਰਤ ਹੀ ਵੀਡੀਓ ਕ੍ਰੀਏਟਰ ਬਣ ਚੁੱਕਾ ਹੈ। ਕੋਈ ਇੰਸਟਾਗ੍ਰਾਮ ਤੇ ਕੰਮ ਕਰ ਰਿਹਾ ਹੈ, ਕੋਈ YouTube ਤੇ ਕੰਮ ਕਰ ਰਿਹਾ ਹੈ, ਕਿਸੇ ਦਾ ਫੇਸਬੁੱਕ ਪੇਜ ਹੈ। ਤੇ ਦੋਸਤੋ, ਬਣਾ ਕੀ ਰਹੇ ਅਸੀਂ? ਹਾਸੇ ਵਾਲੀਆਂ ਰੀਲਾਂ, ਜਿਨ੍ਹਾਂ ਦਾ ਕੋਈ ਤੁਕ ਨਹੀਂ ਹੈ, ਜਿਨ੍ਹਾਂ ਦਾ ਕੋਈ ਅਰਥ ਨਹੀਂ ਹੈ। ਓ ਦੋਸਤੋ, ਅਗਰ ਪੁਰਸ਼ ਹੋ, ਮਰਦ ਹੋ, ਤੇ ਫਿਰ ਆਓ ਮਰਦਾਂ ਦੇ ਹੱਕਾਂ ਦੀ ਆਵਾਜ਼ ਦੀ ਰੀਲਾਂ ਬਣਾਈਏ, ਤਾਂ ਕਿ ਇਸ ਦੇਸ਼ ਦਾ ਸਿਸਟਮ ਚੇਂਜ ਹੋ ਸਕੇ, ਇਹ ਮਰਦ ਵਿਰੋਧੀ ਜਿਹੜੇ ਕਾਨੂੰਨ ਬਣ ਚੁੱਕੇ ਨੇ, ਇਹਨਾਂ ਨੂੰ ਠੱਲ੍ਹ ਪੈ ਸਕੇ, ਲਿੰਗ ਆਧਾਰਿਤ ਕਾਨੂੰਨਾਂ ਦੀ ਦੁਰਵਰਤੋਂ ਨੂੰ ਰੋਕਿਆ ਜਾ ਸਕੇ। ਆਓ ਕੋਈ ਚੱਜ ਦਾ ਕੰਮ ਕਰੀਏ। ਬੜੀਆਂ ਬਣਾ ਲਈਆਂ ਅਸੀਂ ਹਾਸੇ ਵਾਲੀਆਂ ਰੀਲਾਂ, ਬੜੇ ਬਣਾ ਲਈਆਂ ਅਸੀਂ ਬੇਤੁਕੀਆਂ ਰੀਲਾਂ। ਹੁਣ ਆਪਾਂ ਕੋਈ ਕੰਮ ਚੱਜ ਦਾ ਵੀ ਕਰ ਲਈਏ। ਜਿੰਨੇ ਵੀ ਮਰਦ ਨੇ ਸਾਡੇ ਦੇਸ਼ ਵਿੱਚ, ਸਾਰਿਆਂ ਵਿੱਚ ਇਸ ਗੱਲ ਦਾ ਏਕਾ ਹੋਵੇ ਕਿ ਹੁਣ ਆਵਾਜ਼ ਮਰਦਾਂ ਦੇ ਹੱਕਾਂ ਲਈ ਆਵਾਜ਼ ਉਠਾਉਣੀ ਹੈ, ਕਿਉਂਕਿ ਲਿੰਗ ਆਧਾਰਿਤ ਕਾਨੂੰਨਾਂ ਦੀ ਬਹੁਤ ਦੁਰਵਰਤੋਂ ਹੋ ਰਹੀ ਹੈ। ਔਰ ਆਪਾਂ ਸੋਸ਼ਲ ਮੀਡੀਆ ਤੇ ਇਸ ਆਵਾਜ਼ ਨੂੰ ਬੁਲੰਦ ਕਰੀਏ ਕਿ ਸਾਨੂੰ ਸਮਾਨਤਾ ਦੇ ਅਧਿਕਾਰ ਚਾਹੀਦੇ ਨੇ, ਸਮਾਨਤਾ ਦੇ ਕਾਨੂੰਨ ਚਾਹੀਦੇ ਨੇ, ਤਾਂ ਕਿ ਆਦਮੀ ਮਰਦ ਸੇਫ ਹੋ ਸਕੇ।